Ludhiana ਤੋਂ ਵੱਡੀ ਖਬਰ, D.J ਵਾਲੇ ਵਿਅਕਤੀ ਦੇ ਵਿਰੁੱਧ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਧਰਨਾ ਪ੍ਰਦਰਸ਼ਨ ਕਿਉਂ ਕੀਤਾ ਗਿਆ? ਕਿਉਂਕਿ ਇਸ ਵਿਅਕਤੀ ਨੇ ਲੋਕਾਂ ਦੇ ਕੋਲੋਂ D.J ਲਗਵਾ ਕੇ ਆਪ ਤਾਂ ਪੈਸੇ ਕਮਾ ਲਏ ਹਨ ਤੇ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਗਏ। ਲੋਕਾਂ ਵੱਲੋਂ ਦੋਸ਼ ਹੈ ਕਿ ਇਸ ਵਿਅਕਤੀ ਨੇ ਤਕਰੀਬਨ 35 ਤੋਂ 40 ਲੱਖ ਰੁਪਏ ਦੀ ਠੱਗੀ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਸਾਨੂੰ ਇਨਸਾਫ ਦਿਲਵਾਇਆ ਜਾਵੇ। ਪੱਤਰਕਾਰ ਹਨੀ ਕੁਮਾਰ ਦੀ Doaba Public News ਚੈਨਲ ਲਈ ਖਾਸ ਰਿਪੋਰਟ।
ਕੋਈ ਗਲਤ ਗੱਲ
ਮੌਕੇ ਤੇ ਕੋਈ ਅਫਸਰ ਆਇਆ ਦੇਖਣ ਚੈੱਕ?
ਮੌਕੇ ਤੇ ਪੀਸੀਆਰ ਵਾਲੇ ਆਏ ਸੀਗੇ ਜੀ, ਉਹ ਬੈਠੇ, ਉਹਨਾਂ ਨੇ ਦੇਖਿਆ, ਉਹਨਾਂ ਨਾਲ ਸਾਰੀ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ ਠੀਕ ਹੈ ਜੀ, ਤੁਸੀਂ ਆਇਓ।
ਤੁਹਾਨੂੰ 5 ਸਾਲ ਹੋ ਗਏ ਇਹਨਾਂ ਨਾਲ ਕੰਮ ਕਰਦੇ, ਕਦੀ ਪੇਮੈਂਟ ਨਹੀਂ ਮਿਲੀ।
ਤੁਸੀਂ ਇਹ ਦੇਖੋ ਬੈਲੈਂਸ ਕਿੰਨਾ ਕਿੰਨੇ 2 ਸਾਲ ਹੋ ਗਏ।
ਕੋਈ ਗੱਲ ਤੁਹਾਡੇ ਕੋਲ ਬਿੱਲ ਹੈਗਾ, ਤੁਹਾਨੂੰ ਮਿਲੇਗਾ।
ਤੁਸੀਂ ਭਾਬੀ ਮੇਰੀ ਗੱਲ ਸੁਣੋ, ਅੱਗੇ ਆਪਾਂ ਲੈ ਕੇ ਜਾਂਦੇ, ਤੁਸੀਂ ਰਿਸੀਵਿੰਗ ਲੈਂਦੇ ਨਹੀਂ ਸੀ ਆਪਾਂ।
ਭਾਬੀ ਤਾਂ ਭਾਬੀ ਕਹਿ ਰਹੀ ਸੀ ਤੁਸੀਂ ਗੱਲ ਸੁਣੀ।
ਤੁਸੀਂ ਅੱਜ ਅਸੀਂ ਹਾਈਪਰ ਹੋ ਰਹੇ ਹੋ, ਤੁਸੀਂ ਪਹਿਲਾਂ ਕਿਉਂ ਨਹੀਂ ਫੋਨ ਕੀਤਾ ਮੈਨੂੰ? ਤੁਹਾਨੂੰ ਪਤਾ ਸੀ।
ਭਾਜੀ, ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈ।
ਤੇ ਭਾਜੀ ਤੋਂ ਲੈਂਦੇ ਤੁਸੀਂ।
ਭਾਜੀ ਦਾ ਨੰਬਰ ਹੈ।
ਮੈਂ ਤੁਹਾਡੀ
ਪੇਮੈਂਟ ਕੌਣ ਦਿੰਦਾ? ਮੇਰੇ ਕੋਲ ਕਿਸੇ ਨੰਬਰ ਨਹੀਂ ਹੈ।
ਭਾਜੀ ਨੂੰ ਕਹਤਾ ਕਰੋ ਰਿਸੀਵਿੰਗ ਲੈ ਲਓ। ਹੁਣ ਜੇ 2 ਲੱਖ ਦਾ ਹੋਇਆ ਕੰਮ ਤੇ 50,000 ਲੈ ਜਾਂਦਾ ਤੇ ਕਿੱਡੀ ਵੱਡੀ ਗੱਲ ਆ।
ਕੀਤੀ ਹੈ ਕਾਲ।
ਸਰ, ਇਹ ਕਹਿੰਦੇ ਜੀ ਪੱਕੇ ਦੇ ਬਿੱਲ ਲੈ ਕੇ ਆਓ।
ਜੇ ਤੁਸੀਂ
ਆਹ ਵਾਲੇ ਪੈਸੇ ਕੱਚੇ ਦੇ ਹੈਗੇ ਐ, ਸਿਰਫ ਮੈਸੇजेस ਤੇ ਗੱਲ ਹੋਈ ਹੈ। ਕਿੱਦਾਂ ਦੇ ਤੇ ਇਹਨਾਂ ਨੇ ਮੈਨੂੰ ਬਿਨਾਂ ਪੱਕੇ ਦੇ ਬਿੱਲਾਂ ਦੇ ਪੈਸੇ ਕਿਵੇਂ ਤਾਰਤੇ? ਰੁਕੋ ਇੱਕ।
ਘੰਟੇ ਦਾ ਬੁਲਾ ਲਓ, ਖੜੇ ਇੱਥੇ।
ਅੱਧਾ ਘੰਟਾ ਹੀ ਲੱਗਣਾ।
ਸਰ, ਇਹ ਦੇਖੋ ਨਾ, ਇਹ ਵਾਲੀ ਪੇਮੈਂਟ ਮੈਨੂੰ ਕਿਵੇਂ ਦੇਤੀ ਇਹਨਾਂ ਨੇ? ਇਹ ਤਾਂ ਕੱਚੇ ਦੀ ਹੈ, WhatsApp ਤੇ ਗੱਲਾਂ ਹੋਈਆਂ ਨੇ।
ਦੋ ਜਣੇ ਇੱਥੇ ਖੜੇ ਵਿਹਲੇ।
ਮੈਂ ਰੋਪੜ ਤੋਂ ਆਇਆ ਹੁਣ।
ਭਈਆ, ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਤੁਸੀਂ ਰੌਲਾ ਪਾ ਕੇ ਕਹੋਗੇ ਮੇਰਾ ਇੰਨਾ, ਮੇਰਾ ਇੰਨਾ, ਐਸੇ ਨਹੀਂ ਹੁੰਦਾ। ਬਿੱਲ ਦੋ, ਪੈਸੇ ਲੈ ਜਾਓ।
ਉਹ ਸਾਡੇ ਨਾਲ ਬੈਠਣਗੇ ਤਾਂ ਹੀ ਅਸੀਂ ਬਿੱਲ ਦੇਵਾਂਗੇ ਨਾ।
ਤੇ ਫਿਰ ਬੈਠਣਗੇ, ਮੈਂ ਤੁਹਾਨੂੰ ਕਿਹਾ ਸੀ ਨਾ ਅੰਦਰ ਬੈਠੋ, ਕਿਹਾ ਸੀ।
ਅੰਦਰ ਅਸੀਂ ਕਿੱਦਾਂ ਆ ਜਾਈਏ?
ਫਿਰ ਤੁਸੀਂ ਹੁਣ
ਭਾਜੀ ਹੋਣਗੇ ਤਾਂ ਅਸੀਂ ਆਵਾਂਗੇ ਨਾ ਅੰਦਰ, ਅਸੀਂ ਤਾਂ ਬਾਹਰ ਖੜੇ ਆ।
ਤੇ ਫਿਰ ਹੁਣ ਕਿਉਂ ਤੁਸੀਂ ਮੈਨੂੰ ਬੁਲਾਇਆ? No, why are you calling me here?
Media ਨੇ ਬੁਲਾਇਆ, ਮੀਡੀਆ ਨਾਲ ਗੱਲ ਕਰੋ।
ਸਰ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਿੰਪਲ ਜੀ ਗੱਲ ਕਹਿ ਰਹੀ ਹਾਂ, ਬਿੱਲ ਦੋ, ਪੈਸੇ ਲੈ ਜਾਓ ਤੇ ਕੱਲ ਆ ਕੇ ਬਿੱਲ ਦੇ ਦੇਣ, ਜਿਹਦੀ ਜਿਹਦੀ ਪੇਮੈਂਟ ਹੈ ਮੈਂ ਕਰਵਾ ਦਾਂ।
ਸਰ, ਮੇਰਾ ਨਾਮ ਪ੍ਰਿਆ ਹੈ। ਮੈਂ Sanjeev Gautam Infinity Wedding and Events ਦੇ ਨਾਲ ਕੰਮ ਕੀਤਾ ਹੈ ਤੇ ਜਦੋਂ ਪੈਸੇ ਮੰਗੇ, ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਤੇ ਹਮਲਾ ਕੀਤਾ। ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, 5 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੈਗੀ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਹੋ?
ਡੇਢ ਮਹੀਨਾ ਹੀ ਕੰਮ ਕੀਤਾ, ਉਹਦੇ ਵਿੱਚ ਹੀ ਇਹਨੇ ਮੇਰੀ ਬੱਸ ਕਰਵਾਤੀ ਹੈ। ਮੈਂ ਤਾਂ ਹੱਥ ਜੋੜਦੀ ਹਾਂ, ਬਸ ਮੇਰੇ ਪੈਸੇ ਦਵਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਬੰਦਾ ਕੰਮ ਕਰਨ ਦੇ ਲਾਇਕ ਨਹੀਂ ਹੈਗਾ।
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਹੈ, ਜਿਵੇਂ ਸਾਰੇ ਖੜੇ ਆ, ਸਭ ਨੂੰ ਇਨਸਾਫ ਚਾਹੀਦਾ ਹੈ।
ਅੱਛਾ ਜੀ, ਕਿੱਦਾਂ ਦਾ ਇਨਸਾਫ ਚਾਹੀਦਾ?
ਪੈਸੇ ਦਵਾਓ ਸਰ, ਸਾਡੀ ਮਿਹਨਤ ਹੈਗੀ ਹੈ। ਮੇਰੇ ਮਾਪੇ ਸਿਰ ਤੇ ਨਹੀਂ ਹੈਗੇ।
ਅੱਛਾ ਜੀ।
ਮੈਂ ਖੁਦ ਮਿਹਨਤ ਕਰਕੇ ਕਮਾ ਰਹੀ ਹਾਂ ਤੇ ਇਹਦੇ ਵਰਗੇ ਜੇ ਬੰਦੇ ਪੈਸੇ ਰੱਖ ਲੈਣਗੇ, ਫਿਰ ਮੈਂ ਕਿੱਥੇ ਜਾਊਂਗੀ?
ਤੇ ਇਹ ਬੰਦੇ ਦਾ ਕੀ ਨਾਮ ਹੈ?
ਇਸ ਬੰਦੇ ਦਾ ਨਾਮ ਹੈਗਾ ਸੰਜੀਵ ਗੌਤਮ। ਮੇਰੀ ਕੰਪਨੀ ਦਾ ਨਾਮ ਹੈ ਇਨਫਿਨਿਟੀ ਵੈਡਿੰਗ ਐਂਡ ਇਵੈਂਟਸ।
ਅੱਛਾ ਜੀ, ਤੇ ਬਾਕੀਆਂ ਨੂੰ ਕੀ ਅਪੀਲ ਕਰੋਗੇ?
ਕਿੱਥੇ ਹੈ, ਕਿੱਥੇ?
ਪਵਿੱਤਰ ਨਗਰ 2 ਨੰਬਰ ਗਲੀ ਦੇ ਵਿੱਚ ਇਹ ਰਹਿੰਦਾ ਹੈ। ਇਹ ਉਸ ਬੰਦੇ ਦੀ ਫੋਟੋ ਹੈਗੀ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਇਹ ਫੋਟੋ ਨੂੰ ਦਿਖਾਓ, ਉਹਦਾ ਨਾਮ ਦੱਸੋ, ਉਹਦੀ ਕੰਪਨੀ ਦਾ ਨਾਮ ਦੱਸੋ, ਤਾਂ ਕਿ ਲੋਕ ਅਲਰਟ ਹੋਣ ਤੇ ਇਹ ਤੋਂ ਕੰਮ ਨਾ ਕਰਵਾਉਣ।
ਬਾਕੀਆਂ ਨੂੰ ਕੀ ਅਪੀਲ ਕਰੋਗੇ?
ਹਾਂਜੀ।
ਬਾਕੀ ਬੰਦੇ ਨੂੰ ਤੁਸੀਂ ਕੀ ਅਪੀਲ ਕਰੋਗੇ ਆਪਣੇ?
ਮੈਂ ਕਹਿੰਦੀ ਹਾਂ ਕਿ ਲੜੋ ਆਪਣੇ ਪੈਸੇ ਲਈ, ਇਹਨੂੰ ਛੱਡੋ ਨਾ। ਜੇ ਤੁਸੀਂ ਸੋਚੋ ਕਿ ਅਸੀਂ ਬਸ ਅੱਜ ਆਹ ਧਰਨਾ ਦੇ ਕੇ ਪਿੱਛੇ ਹਟ ਜਾਈਏ, ਇਹਦੀ ਇਨਸਲਟ ਹੋ ਜਾਏਗੀ, ਇਹ ਤੋਂ ਪੈਸੇ ਲਓ।
ਸਰ, ਕੀ ਮਾਮਲਾ ਹੋਇਆ ਜਿਹੜਾ ਤੁਸੀਂ ਅੱਜ ਅੱਧੀ ਰਾਤ ਨੂੰ ਜਿਹੜਾ ਧਰਨਾ ਲਗਾਇਆ, ਉਹਦਾ ਕਾਰਨ ਕੀ ਹੈ?
ਅੱਜ ਅਸੀਂ ਪਵਿੱਤਰ ਨਗਰ 2 ਨੰਬਰ ਗਲੀ 'ਚ ਸੰਜੀਵ ਗੌਤਮ, ਜੋ ਕਿ D.J ਦਾ ਕੰਮ ਕਰਦਾ ਹੈ, ਇਸ ਬੰਦੇ ਨੇ ਜਿਹੜੇ ਵੀ ਸਾਡੇ D.J ਵਾਲੇ ਹੈ, ਇਹਨਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਸਾਡੇ 35-40 ਬੰਦੇ ਹੈਗੇ ਆ ਜਿਨ੍ਹਾਂ ਨੇ ਮਤਲਬ ਕਿ ਇਹਨਾਂ ਕੋਲ D.J ਲਵਾ ਲੈਂਦਾ ਸੀਗਾ ਤੇ ਇੱਕ ਬੰਦੇ ਕੋਲ ਜਿਵੇਂ D.J ਲਵਾਇਆ, ਤਿੰਨ ਚਾਰ ਪ੍ਰੋਗਰਾਮ ਉਹਨੂੰ ਦਿੱਤੇ, ਉਹਦੇ ਵਿੱਚ 3-4 ਲੱਖ ਰੁਪਏ ਬਣ ਗਿਆ ਉਹਦਾ। ਉਹ ਨਾਲ ਹੀ ਬੰਦਾ ਚੇਂਜ ਕਰ ਦਿੰਦਾ ਸੀ, ਦੂਜਾ D.J ਵਾਲਾ ਫੜ ਲੈਂਦਾ ਸੀ।
ਕਿੰਨੇ ਸਮੇਂ ਤੋਂ ਇੱਥੇ ਚੱਲ ਰਿਹਾ?
ਇਹ ਤਕਰੀਬਨ ਜਨਵਰੀ ਫਰਵਰੀ ਤੋਂ ਕੰਮ ਚੱਲ ਰਿਹਾ, ਕਈਆਂ ਦਾ ਤਾਂ ਪਿਛਲੇ ਸੀਜ਼ਨ ਦਾ ਵੀ ਚੱਲ ਰਿਹਾ, ਨਵੰਬਰ ਦਸੰਬਰ ਤੋਂ। ਤੇ ਉਹਦੇ ਵਿੱਚ ਇਹ ਹੈ ਬਈ ਜਿੱਦਾਂ ਇੱਕ ਬੰਦਾ ਨੂੰ ਬਣ ਗਿਆ 3-4 ਲੱਖ, ਦੂਜੇ ਨੂੰ ਫੜ ਲਿਆ, ਦੂਜੇ ਤੋਂ ਬਾਅਦ ਤੀਜੇ, ਕਰਦੇ ਕਰਾਂਦੇ ਇਹਨੇ 30-35 ਬੰਦਿਆਂ ਕੋਲੋਂ ਤਕਰੀਬਨ, ਆਹ ਲਿਸਟ ਹੈ, ਤਕਰੀਬਨ 35 ਲੱਖ ਰੁਪਈਆ ਇਹਨੇ ਜੀ ਦੇਣਾ। 35 ਲੱਖ ਰੁਪਏ ਦਾ ਇਹਦਾ ਜਿਹੜਾ ਬਣ ਗਿਆ।
ਕਿੰਨੇ ਕੁ ਬੰਦੇ?
ਉਹਦੇ ਵਿੱਚ 35 ਲੱਖ ਰੁਪਏ ਇਹਨੇ ਇਕੱਠਾ ਮਤਲਬ ਕਿ ਸਾਰਿਆਂ ਦਾ ਦੇਣਾ ਇਹਨੇ। ਉਸ ਤੋਂ ਬਾਅਦ ਤੁਸੀਂ ਦੇਖੋ, ਇਹਨਾਂ ਨੇ ਫਿਰ ਬੜੇ ਫੋਨ ਫੋਨ ਕੀਤੇ ਉਹਨੂੰ, ਬੜਾ ਕੁਝ ਕੀਤਾ, ਲਾਰੇ ਲਾਉਂਦਾ ਰਿਹਾ, ਧਮਕੀਆਂ ਵੀ ਦਿੰਦਾ ਰਿਹਾ ਬਈ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਜੀ। ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਸਾਡੀ Ludhiana D.J ਸਾਊਂਡ ਐਸੋਸੀਏਸ਼ਨ ਦੇ ਵਿੱਚ ਜਿਹੜੇ ਸਾਡੇ ਮੈਂਬਰ ਵੀ ਕਾਫੀ ਹੈਗੇ ਵਿੱਚ, ਸਾਰਿਆਂ ਨੇ ਪਹੁੰਚ ਕੀਤੀ ਬਈ ਇਹ ਹੁਣ ਮਾਮਲਾ ਸਾਡੇ ਹੱਥ ਚੋਂ ਬਾਹਰ ਹੈ, ਤੁਸੀਂ ਐਸੋਸੀਏਸ਼ਨ ਵਾਲੇ ਤੁਸੀਂ ਆਓ। ਤੇ ਸਾਡੇ ਪ੍ਰਧਾਨ ਜੀ ਹੈ ਵਿਜੇ ਗਰੋਵਰ ਜੀ, ਚੇਅਰਮੈਨ ਗੁਰਮੀਤ ਸਿੰਘ ਕਿੱਟੂ ਕੋਹਲੀ, ਸਾਡੇ ਵਾਈਸ ਪ੍ਰਧਾਨ ਜੀ ਦਿਨੇਸ਼ ਕਾਲਰਾ ਜੀ, ਰਾਣਾ ਜੀ ਵਾਈਸ ਚੇਅਰਮੈਨ, ਸਾਰੇ ਅਸੀਂ ਇਕੱਠੇ ਹੋਏ। ਸਾਰੇ ਬੰਦੇ ਤਕਰੀਬਨ ਮੈਂ ਕਿਹਾ 60-70 ਬੰਦਾ ਇੱਥੇ ਆ ਗਿਆ।
ਤੁਸੀਂ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਕੋਲ ਇਕੱਠੇ ਨਹੀਂ ਗੱਲ ਕੀਤੀ?
ਮੈਡਮ ਗਏ ਸੀ ਜੀ।
ਇਹ ਮੈਡਮ ਗਏ ਸੀਗੇ, ਮੈਡਮ ਨੇ ਥਾਣੇ 'ਚ ਰਿਪੋਰਟਾਂ ਵੀ ਦੋ ਵਾਰ ਲਿਖਾਈਆਂ, ਪਰ ਕੁਝ ਨਹੀਂ ਬਣਿਆ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਕਿੰਨੇ ਪੈਸੇ ਤੁਹਾਡੇ ਜਿਹੜੇ ਰਹਿੰਦੇ ਨੇ, ਕਿੰਨੇ ਕਿੰਨੇ ਪੈਸੇ ਨੇ?
ਇਹਦਾ ਇੱਕ ਇੱਕ ਬੰਦੇ ਦੇ ਤਕਰੀਬਨ ਕਈਆਂ ਦੇ 4 ਲੱਖ ਹੈ, ਕਈਆਂ ਦਾ 2.5 ਲੱਖ ਹੈ, ਕਈਆਂ ਦਾ 2 ਲੱਖ ਹੈ, ਕਈਆਂ ਦਾ 1.5 ਲੱਖ ਹੈ, ਇੱਕ ਦਾ 5 ਲੱਖ ਵੀ ਹੈਗਾ ਜਿਨ੍ਹਾਂ ਲੈਣਾ ਇਹਨਾਂ ਨੇ।
ਟੋਟਲ ਅਮਾਉਂਟ ਹੈਗੀ 23 ਲੱਖ ਰੁਪਈਆ।
ਪਹਿਲਾਂ ਨਹੀਂ ਤੁਸੀਂ ਇਦਾਂ ਕੀਤੀ ਇਹਨਾਂ ਨਾਲ ਗੱਲ?
ਪਹਿਲਾਂ ਇਸ ਤਰ੍ਹਾਂ ਸੀ ਨਾ, ਪਹਿਲਾਂ ਜਿਹੜੇ ਬੰਦੇ ਦੇ D.J ਲਾਉਂਦੇ ਸੀਗੇ, ਉਹਨਾਂ ਨੂੰ ਇੱਕ ਦੂਜੇ ਦਾ ਲਿੰਕ ਦਾ ਨਹੀਂ ਪਤਾ ਲੱਗਿਆ ਵੀ ਉਹ ਜਾ ਰਿਹਾ, ਉਹ ਜਾ ਰਿਹਾ। ਇੱਕ ਕੋਲੋਂ ਕੰਮ ਕਰਵਾ ਕੇ ਉਹ ਦੂਜੇ ਬੰਦੇ ਕੋਲ ਚਲਾ ਜਾਂਦਾ ਸੀਗਾ। ਜੇ 3-4 ਲੱਖ ਬਣ ਗਿਆ, ਉਹਨੂੰ ਸਾਈਡ ਤੇ ਕਰਕੇ ਦੂਜੇ ਬੰਦੇ ਕੋਲ ਪ੍ਰੋਗਰਾਮ ਲਾਣੇ ਸ਼ੁਰੂ ਕਰਤੇ।
ਤੁਹਾਨੂੰ ਅੱਜ ਕਿੱਦਾਂ ਪਤਾ ਲੱਗਿਆ ਵੀ ਇਹੀ ਘਰ ਆ ਉਹਨਾਂ ਦਾ?
ਅੱਜ ਸਾਡੇ ਐਸੋਸੀਏਸ਼ਨ ਦੇ ਸਾਰੇ ਬੰਦੇ ਆ ਸਾਡੇ ਕੋਲ ਜਿਹੜੇ ਮੈਂਬਰ ਵਾਲੇ, ਉਹਨਾਂ ਨੇ ਸਾਨੂੰ ਪਹੁੰਚ ਕੀਤੀ।
ਅੱਛਾ ਜੀ।
ਬਈ ਐਸੋਸੀਏਸ਼ਨ ਦਾ ਕੰਮ ਆ ਗਿਆ ਜੀ, ਤੁਸੀਂ ਆਓ। ਆ ਕੇ ਉਹਨਾਂ ਨੇ ਸਾਨੂੰ ਲੋਕੇਸ਼ਨ ਪਾਈ ਇੱਥੇ ਦੀ, ਅਸੀਂ ਸਾਰੇ ਤਾਂ ਇਹਨਾਂ ਦੇ ਘਰ ਇਕੱਠੇ ਹੋਏ ਆ।
ਅੱਛਾ ਜੀ।
ਇਹਨਾਂ ਦੇ ਘਰ ਇਕੱਠੇ ਹੋਏ, ਮੈਂ ਫੋਨ ਤੇ ਵੀ ਗੱਲ ਕੀਤੀ ਹੈ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ।
ਤੇ ਇਹਨਾਂ ਨਾਲ ਗੱਲਬਾਤ ਸੰਪਰਕ ਕੀਤਾ ਤੁਸੀਂ ਵੀ ਹਾਂਜੀ ਸਾਡੇ ਪੈਸੇ ਹੈਗੇ ਆ?
ਹਾਂਜੀ, ਮੈਂ ਸੰਪਰਕ ਆਂਦਿਆਂ ਮੈਂ ਫੋਨ ਕੀਤਾ ਉਹਨਾਂ ਨੂੰ, ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਅੱਛਾ ਜੀ।
ਅਸੀਂ ਫੋਨ ਕੀਤਾ, ਮੈਂ ਉਹਨਾਂ ਨੂੰ ਕੀਤਾ ਵੀ ਇੱਦਾਂ ਦਾ ਪੈਸੇ ਲੈਣੇ, ਕਹਿੰਦਾ ਜੀ ਕਿਹੜੇ ਪੈਸੇ ਲੈਣੇ ਆ, ਇੱਦਾਂ ਪੈਸੇ ਤੁਹਾਨੂੰ ਮਿਲਦੇ ਆ। ਮੈਂ ਤਾਂ ਕਹਿੰਦਾ ਤੁਸੀਂ ਇੱਦਾਂ ਮੇਰੇ ਘਰ ਆ ਹੀ ਨਹੀਂ ਸਕਦੇ ਜੀ, ਮੈਂ ਧਮਕੀਆਂ ਦੇਣ ਲੱਗਾ ਪਿਆ, ਮੈਂ ਪੁਲਿਸ ਨੂੰ ਬੁਲਾ ਰਿਹਾ ਜੀ 112 ਨੰਬਰ ਫੋਨ ਕਰਕੇ।
ਤੇ ਫਿਰ ਇਹਨੇ ਕੀਤਾ ਵੀ 12 112 ਨੰਬਰ ਤੇ ਫੋਨ।
ਤੇ ਤੁਸੀਂ ਨਹੀਂ ਕੀਤਾ ਸੀ?
ਨਾ, ਅਸੀਂ ਅਸੀਂ ਪਹੁੰਚ ਜਿਹੜੀ ਹੈ ਪਹਿਲਾਂ ਮੈਡਮ ਨੇ ਕੀਤੀ ਸੀ ਪਹੁੰਚ।
ਤੁਸੀਂ ਨਹੀਂ ਪਹੁੰਚ ਕੀਤੀ? ਅੱਛਾ ਜੀ।
ਪਰ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ।
ਅਸੀਂ ਤਾਂ ਕਰਕੇ ਧਰਨਾ ਲਾਇਆ।
ਤੁਹਾਡੀ ਨਹੀਂ ਹੋਈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ।
ਨਹੀਂ, ਤੁਹਾਡੀ ਕਾਰਵਾਈ ਨਹੀਂ ਹੋ ਰਹੀ, ਉਹਦੀ ਕਾਰਵਾਈ ਹੋ ਰਹੀ ਹੈ।
ਉਹਦੇ ਬਾਰੇ ਉਹਦੀ ਸੁਣੀ ਜਾ ਰਹੀ ਹੈ ਤੁਹਾਡੀ?
ਉਹਦੀ ਸੁਣੀ ਜਾ ਰਹੀ ਹੈ ਉਹ, ਕਿਉਂਕਿ ਉਹ ਜਾਂ ਤਾਂ ਕੋਈ ਤੁਹਾਨੂੰ ਪਤਾ ਕੋਈ ਫੋਨ ਕਰਾ ਦਿੰਦਾ ਕਿਸੇ ਦਾ ਜਾਂ ਕੋਈ ਗੱਲਬਾਤ। ਉਹ ਸਾਡੀ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਹੁਣ ਅਸੀਂ ਜਿਹੜਾ ਹੈ, ਉਸ ਤੋਂ ਬਾਅਦ ਪੀਸੀਆਰ ਲਿਆਏ ਸੀਗੇ, ਸਾਰੀ ਗੱਲ ਸਮਝਾਈ। ਅਸੀਂ ਥਾਣਾ ਨੰਬਰ ਹੈਬੋਵਾਲ ਚ ਗਏ ਹਾਂ ਅਸੀਂ। ਉਹ ਚ ਐਸਐਚਓ ਸਾਹਿਬ ਨਾਲ ਗੱਲ ਕੀਤੀ ਅਸੀਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਕਹਿੰਦੇ ਜੀ ਤੁਸੀਂ ਆਪਣਾ ਕੰਪਲੇਂਟ ਦਿਓ ਸੀਪੀ ਸਾਹਿਬ ਨੂੰ। ਅਸੀਂ ਇੱਕ ਇੱਥੇ ਕੰਪਲੇਂਟ ਵੀ ਲਿਖਾ ਕੇ ਆਏ ਹਾਂ ਆਪਣੀ, ਸੀਪੀ ਸਾਹਿਬ ਨੂੰ ਦਿਓ ਕੰਪਲੇਂਟ ਦਿਓ, ਉਧਰੋਂ ਕੰਪਲੇਂਟ ਆਏਗੀ, ਅਸੀਂ 420 ਦਾ ਇਹਦੇ ਤੇ ਪਰਚਾ ਦਰਜ ਕਰ
ਨਹੀਂ ਨਹੀਂ, ਪਹਿਲਾਂ ਐਸਐਚਓ ਹੈਬੋਵਾਲ ਦੇ ਵਿੱਚ ਤੁਸੀਂ ਕੰਪਲੇਂਟ ਲਿਖਾਓਗੇ ਕਿ ਪਹਿਲਾਂ ਸਿੱਧਾ ਸੀਪੀ ਸਾਹਿਬ ਕੋਲ ਜਾਓਗੇ?
ਅਸੀਂ ਪਹਿਲਾਂ ਕੰਪਲੇਂਟ ਲਿਖਾਏ ਹਾਂ ਜੀ ਅਸੀਂ।
ਕੰਪਲੇਂਟ ਅਸੀਂ
ਹੁਣ ਕੰਪਲੇਂਟ ਲਿਖਾਏ ਹਾਂ ਅਸੀਂ।
ਸੁਣਵਾਈ ਨਹੀਂ ਹੋ ਰਹੀ ਤਾਂ ਤੁਸੀਂ ਸੀਪੀ ਸਾਹਿਬ ਕੋਲ ਜਾਓਗੇ?
ਹਾਂਜੀ, ਹੁਣ ਸੀਪੀ ਸਾਹਿਬ ਕੋਲ ਜਾਣਾ ਸੀ। ਉਹਦੇ ਚ ਅਸੀਂ ਸਾਰੇ ਬੰਦਿਆਂ ਦੇ ਜਿੰਨੇ ਜਿੰਨੇ ਪੈਸੇ ਲੈਣੇ ਆ ਸਾਰੇ।
ਕਿੰਨੇ ਕੁ ਬੰਦੇ ਦੇ
ਤਕਰੀਬਨ 30 35 ਬੰਦੇ ਹੈਗੇ ਜੀ।
ਅੱਛਾ ਜੀ।
ਕਿਸੇ ਨੇ 2 ਲੱਖ ਲੈਣਾ, ਕਿਸੇ ਨੇ 3 ਲੱਖ, ਕਿਸੇ ਨੇ 4 ਲੱਖ, ਕਿਸੇ ਨੇ 5 ਲੱਖ, ਇੱਦਾਂ ਲੈਣਾ। ਉਹ ਬੰਦੇ ਸਾਡੇ ਕੋਲ ਮੌਜੂਦ ਹੈ, ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ।
ਧਰਨਾ ਹੁਣ ਐਦਾਂ ਹੀ ਜਾਰੀ ਰਹੇਗਾ ਕਿ ਤੁਸੀਂ ਜਦ ਤੱਕ ਪੈਸੇ ਨਹੀਂ ਮਿਲਦੇ ਉਦ ਤੱਕ ਇੱਦਾਂ ਹੀ ਧਰਨਾ ਜਾਰੀ ਰਹੇਗਾ?
ਧਰਨਾ ਅਸੀਂ ਸੀਪੀ ਸਾਹਿਬ ਕੋਲ ਸਵੇਰੇ ਜਾ ਰਹੇ ਹਾਂ।
ਅੱਛਾ ਜੀ।
ਸੀਪੀ ਸਾਹਿਬ ਕੋਲ ਜਾ ਕੇ ਅਸੀਂ ਕੰਪਲੇਂਟ ਦਿਆਂਗੇ ਉਹਨਾਂ ਨੂੰ। ਉਸ ਤੋਂ ਬਾਅਦ ਜੇਕਰ ਕਾਰਵਾਈ ਨਾ ਹੋਈ ਤੇ ਫਿਰ ਅਗਲੀ ਕਾਰਵਾਈ ਫਿਰ ਅਸੀਂ ਨਿਪਾਂਗੇ ਕੀ ਕਰਨਾ ਹੈ।
ਮੇਰਾ ਸਰਬਜੀਤ ਸਿੰਘ ਨਾਮ ਹੈ ਜੀ।
ਕੀ ਮਾਮਲਾ ਕੀ ਹੈ?
ਇਹ ਬੰਦੇ ਨਾਲ ਜੀ ਮੈਂ ਕੰਮ ਕਰ ਰਿਹਾ ਸੀਗਾ ਜੀ।
ਕੀ ਨਾਮ ਹੈ ਬੰਦੇ ਦਾ?
ਸੰਜੀਵ ਗੌਤਮ ਹੈ ਜੀ, ਇਨਫਿਨਿਟੀ ਵੈਡਿੰਗ ਐਂਡ ਇਵੈਂਟਸ।
ਕਿਹੜੀ ਜਗ੍ਹਾ ਤੇ ਉੱਪਰ?
ਠੀਕ ਹੈ ਜੀ, ਆਹ ਹੈਬੋਵਾਲ ਦੇ ਵਿੱਚ, ਵੱਡੀ ਹੈਬੋਵਾਲ ਦੇ ਵਿੱਚ, ਪਵਿੱਤਰ ਨਗਰ ਗਲੀ ਨੰਬਰ 2। ਠੀਕ ਹੈ ਜੀ। ਇਹ ਬੰਦੇ ਨੇ ਫਰਵਰੀ ਚੋਂ ਮੇਰੇ ਤੋਂ ਕੰਮ ਕਰਾਉਣਾ ਬੰਦ ਕਰਤਾ ਜੀ। ਮੈਂ 5 ਲੱਖ ਰੁਪਏ ਤੋਂ ਲੈਣਾ ਜੀ। ਹੁਣ ਇਹ ਬੰਦਾ ਨਾ ਫੋਨ ਚੱਕਦਾ ਨਾ ਮਿਲਦਾ ਭਾਜੀ, ਕੁਛ ਨਹੀਂ ਕਰ ਰਿਹਾ ਜੀ ਇਹ, ਪਤਾ ਨਹੀਂ ਕੀ ਕਰ ਰਿਹਾ ਜੀ, ਇਹ ਮੇਰੇ ਪੈਸੇ ਨਹੀਂ ਦੇ ਰਿਹਾ।
ਤੇ ਤੁਸੀਂ ਕਿਸੇ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਜਾਂ ਇਹਨਾਂ ਦੀ ਗੱਲ ਵੀ ਨਹੀਂ ਕੀਤੀ ਕੋਈ ਵੀ?
ਇਹਨਾਂ ਨਾਲ ਗੱਲ ਕੀਤੀ, ਫੋਨ ਹੀ ਨਹੀਂ ਚੱਕਦਾ ਜੀ। ਠੀਕ ਹੈ ਜੀ। ਇਹਨਾਂ ਦਾ ਇੱਕ ਪਾਰਟਨਰ ਸੀ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਬਿਠਾਨਾ ਅੱਜ, ਉਹ ਵੀ ਚਲੋ ਜੀ ਲਾਰੇ। ਫਿਰ ਅਸੀਂ ਜੀ ਐਸੋਸੀਏਸ਼ਨ ਦਾ
ਤੇ ਅੱਜ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਬੈਠੇ ਹੋ, ਕੀ ਦੇਖਦੇ ਹੋ, ਕਿੱਦਾਂ ਦੇਖਦੇ ਹੋ?
ਅਸੀਂ ਦੇਖ ਰਹੇ ਸਾਡੇ ਪੈਸੇ ਮਿਲਣ, ਫਿਰ ਅਸੀਂ ਐਸੋਸੀਏਸ਼ਨ ਨਾਲ ਗੱਲ ਕੀਤੀ ਜੀ। ਠੀਕ ਹੈ ਜੀ। ਮੈਂ ਇਕੱਲਾ ਨਹੀਂ ਹੈਗਾ, ਬਾਕੀ ਵੀ ਬੰਦੇ ਨਾਲ ਆ ਜੀ, ਸਾਰਿਆਂ ਨੇ ਜਿਨ੍ਹਾਂ ਨੇ ਪੈਸੇ ਲੈਣੇ ਜੀ। ਇਹ ਬੰਦਾ ਕੋਈ ਹੱਥ ਪੱਲਾ ਨਹੀਂ ਫੜਾ।
ਕਿੰਨੇ ਕੁ ਬੰਦੇ ਹੈਗੇ ਤੁਹਾਡੇ ਨਾਲ?
ਮੇਰੇ ਨਾਲ ਹੈਗੇ ਜੀ ਇਸ ਟਾਈਮ 50-60 ਜਣੇ, ਇਹ ਚੋਂ 30 ਜਣਿਆਂ ਨੇ ਤਾਂ ਪੈਸੇ ਹੀ ਲੈਣੇ ਆ ਜੀ।
ਤੇ ਕਹਿਣ ਦਾ ਭਾਵ ਤੁਸੀਂ ਇੰਨੇ ਬੰਦੇ ਦੇ ਪੈਸੇ ਲੈਣੇ ਆ, ਪਹਿਲਾਂ ਨਹੀਂ ਤੁਸੀਂ ਪੈਸੇ ਮੰਗੇ ਉਹਨਾਂ ਤੋਂ?
ਭਾਜੀ ਪੈਸੇ ਮੰਗ ਹੀ ਰਹੇ ਆ, ਇਹ ਤਾਂ ਪਤਾ ਹੀ ਨਹੀਂ ਇੱਕ ਬੰਦੇ ਤੋਂ ਕੰਮ ਕਰਾਉਂਦਾ।
ਨਹੀਂ, ਤੁਸੀਂ ਕੰਮ ਕਰੀ ਜਾ ਰਹੇ ਹੋ ਤੇ ਤੁਸੀਂ ਕਿੱਦਾਂ ਨਹੀਂ ਪੈਸੇ ਮੰਗੇ ਪਹਿਲਾਂ?
ਭਾਜੀ,
ਜਿਹੜਾ ਪੈਸਾ ਤੁਹਾਡਾ ਇੰਨਾ ਖੜਾ ਹੋ ਗਿਆ।
ਇਹ ਭਾਜੀ ਕੰਮ ਕਰਾਉਂਦਾ ਵਾ, ਜਿਵੇਂ ਮੰਨ ਲਓ ਜੀ ਅੱਜ ਲੱਖ ਰੁਪਏ ਦਾ ਕੰਮ ਆ, 50 ਦੇ ਗਿਆ, 50 ਰੋਕ ਲਿਆ, 50 ਦੇ ਤਾਂ 50 ਰੋਕ ਲਿਆ, ਇੱਦਾਂ ਕਰ ਕਰਕੇ ਸਾਡਾ 5 ਲੱਖ ਬਣ ਗਿਆ ਜੀ।
ਅੱਛਾ ਜੀ।
ਠੀਕ ਹੈ ਜੀ। ਹੁਣ ਪੈਸੇ ਦਾ ਹੱਥ ਪੱਲਾ ਹੀ ਹੈ ਨਹੀਂ, ਹੁਣ ਤਾਂ ਕਹਿੰਦਾ ਮੈਂ ਦੇਣੇ ਹੀ ਨਹੀਂ ਤੁਹਾਨੂੰ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੇਰੇ ਪੈਸੇ ਦਵਾਏ ਜਾਣ ਜੀ ਇਹ ਬੰਦੇ ਤੋਂ।